ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ ਦਿਨ ਐਤਵਾਰ, ਪੰਜ ਤਰੀਕ ਹੈ। ਪੰਜ ਤਰੀਕ ਦਾ ਸਵੇਰ ਦੇਖ ਲਓ, ਪੌਣੇ ਕੁ ਸੱਤ ਦਾ ਟਾਈਮ ਹੈਗਾ, ਮੀਂਹ ਆਈ ਜਾਂਦਾ। ਪੌਣੇ ਕੁ ਪੰਜ ਵਜੇ ਹਨੇਰੀ ਬਹੁਤ ਆਈ ਸੀ, ਪੰਜ ਪੌਣੇ ਪੰਜ ਵਜੇ ਇੰਨੀ ਹਨੇਰੀ, ਬਹੁਤ ਹੀ ਗੰਦ ਪਾਇਆ ਹਨੇਰੀ ਨੇ। ਤੇ ਜਿਹੜਾ ਟਾਈਮ ਆ ਹੁਣ ਮੀਂਹ ਪੈ ਰਿਹਾ ਹੈਗਾ, ਕਣੀਆਂ ਜੀ ਨੇ ਹੈ ਤਾਂ ਵਾਹਿਗੁਰੂ ਗਜ ਦਾ ਬੱਦਲ ਆ ਹਨਾ। ਕਹਿੰਦੇ ਹੁੰਦੇ ਨੇ ਗਜ ਦਾ ਬੱਦਲ ਵਰਦਾ ਨਹੀਂ ਹੁੰਦਾ ਜੀ, ਇਹ ਤਾਂ ਗਜ ਦਾ ਬੱਦਲ ਵੀ ਵਰੀ ਜਾਂਦਾ ਹਨਾ। ਕਲਯੁਗ ਆ, ਅੱਗੇ ਸਤਯੁਗ ਚ ਕਹਿੰਦੇ ਹੁੰਦੇ ਗਜ ਦਾ ਬੱਦਲ ਵਰਦਾ ਨਹੀਂ ਹੁੰਦਾ, ਇਹ ਤਾਂ ਕਲਯੁਗ ਚ ਵਰੀ ਜਾਂਦਾ ਗਾ। ਮਸਾਂ ਮਾੜਾ ਜਿਹਾ ਹੁਣ ਘਰ ਦੀ ਸਲਾਬ ਸੁੱਕਣ ਤੇ ਆਈ ਤੀ, ਮਸਾਂ ਹੁਣ ਸੁੱਕੀ ਤੀ ਜਿੰਨੀ ਕੁ, ਮਤਲਬ ਹੁਣ ਘਰ ਦਾ ਸਾਫ ਸਫਾਈਆ ਕਰਾਂਗੇ ਤਾਂ ਰੱਬ ਨੇ ਦੁਬਾਰੇ ਸ਼ੁਰੂ ਕਰ ਲਿਆ ਝਾੜ ਹਨਾ। ਵਾਹਿਗੁਰੂ ਕਿਰਪਾ ਕਰੇ ਤੇ ਝਾੜ ਚੱਕਿਆ ਜਾਵੇ। ਸਰਦਾਰ ਸਾਹਿਬ ਜੀ ਤਾਂ ਬੈਠ ਗਏ ਨਹਾ ਧੋ ਕੇ ਕੁਰਸੀ ਤੇ। ਪਾਣੀ ਪਿਆ ਕੇ ਮੈਂ ਸੰਦਰੀ ਬੰਨ ਦਾਂਗੇ ਨਾ ਸਾਈਡ 'ਚ ਬਾਹਰਲੇ 'ਚ। ਆ ਝਾੜੂ ਚੱਕ ਨਾ ਭਿੱਜਣਗੇ ਬਾਹਰੇ। ਆਏ ਹਾਏ, ਝਾੜੂ ਹੀ ਲੋਟ ਆਉਂਦੇ, ਮਾਂਜਾ ਝਾੜੂ।
ਅੱਜ ਤਾਂ ਅੱਜ ਦਾ ਪੰਤਾਲੀ ਪਰਸੈਂਟ ਹੈ, ਕੱਲ੍ਹ ਨੂੰ ਪਚਾਨਵੇਂ, ਪਰਸੋਂ ਨੂੰ ਅੱਸੀ ਹੈ।
ਪਊਗਾ ਮੀਂਹ ਤਾਂ ਜੇ ਵੱਡਾ। ਪਹਿਲਾਂ ਵੀ ਇਸ ਤਰ੍ਹਾਂ ਹੀ ਗਰਮੀ ਸੀਗੀ, ਇਸ ਤਰ੍ਹਾਂ ਗਰਮੀ ਆ ਕੇ ਦੇਖ ਲਓ ਪੰਦਰਾਂ ਸੋਲਾਂ ਦਿਨ ਲਗਾਤਾਰ ਮੀਂਹ ਪਿਆਗਾ। ਹੁਣ ਵੀ ਪਹਿਲਾਂ ਵਾਂਗੂ ਹੀ ਗਰਮੀ ਤੀ। ਹੈਂ,
ਜੇ ਹੁਣ ਪਊ ਫਿਰ ਤਾਂ ਮਰ ਗਏ।
ਹੁਣ ਕਿੱਥੇ ਹੋਣ ਦਿਓ, ਫਸਲਾਂ ਤਾਂ ਵੱਢਣ ਤੇ ਹੋਈਆਂ ਪਈਆਂ ਨੇ।
ਉਹ ਤਾਂ ਕਹਿੰਦੇ ਉਹ ਤਾਂ ਪਾਣੀ ਦੀ ਲੋੜ ਸੀ।
ਹੁਣ ਨੀ ਫਸਲਾਂ ਫੁਸਲਾਂ ਦੀ ਝਾਕ ਜੇ ਪਹਿਲਾਂ ਵਾਂਗੂ ਪੈ ਗਿਆ। ਪਹਿਲਾਂ ਤਾਂ ਚੱਲ ਹਜੇ ਨਿਸਰੀਆਂ ਨਹੀਂ ਸੀਗੀਆਂ। ਪੰਦਰਾਂ ਸੌ ਨੌ ਨਿਸਰਦੀ ਤੀ, ਉਦੋਂ ਬਹੁਤ ਘਾਟਾ ਪਿਆ ਪੰਦਰਾਂ ਸੌ ਨੌ ਦਾ। ਹੁਣ ਦੂਜੀਆਂ ਜੀਰੀਆਂ ਹਨਾ, ਸੱਬੀ ਪੀਲੂਸਾ ਜਿਹੜੇ ਉਹਨਾਂ ਨੂੰ ਨੁਕਸਾਨ ਹੋ ਜੂ। ਬਹੁਤ ਸਾਰੇ ਬੀ ਨੇ ਹਨਾ, ਭਾਂਤ ਪਤੀਲੇ, ਕੋਈ ਗੇਤੇ ਕੋਈ ਪਛੇਤੇ। ਵਾਹਿਗੁਰੂ ਮਿਹਰ ਕਰੇ, ਬਹੁਤ ਡਰ ਲੱਗਦਾ ਵਾ। ਛੇ ਮਹੀਨੇ ਕਹਿੰਦੇ ਹੁੰਦੇ ਨੇ ਉਡੀਕਦਿਆਂ ਨੂੰ ਆਉਂਦੇ ਨੇ ਹਨਾ, ਵੀ ਅੱਜ ਆਪਾਂ ਰੇਹ ਕਰਤਾ, ਅੱਜ ਅੱਜ ਆਪਾਂ ਸਪਰੇਅ ਕਰਤੀ, ਰੇਹ ਸਿੱਟਤਾ ਹਨਾ, ਵੀ ਇੱਕ ਮਹੀਨਾ ਰਹਿ ਗਿਆ, ਦੋ ਮਹੀਨੇ ਰਹਿ ਗਏ ਫਸਲ 'ਚ। ਫਸਲ ਦੀ ਉਡੀਕ 'ਚ ਆਪਾਂ ਨਾ ਵੀ ਫਸਲ ਆਊਗੀ, ਬਹੁਤ ਸਾਰੇ ਖਰਚੇ ਕਰ ਲੈਣੇ ਆਂਗੇ, ਤੇ ਫਸਲ ਵਾਹਿਗੁਰੂ ਦੇ ਹੱਥ ਹੈਗੀ ਹਨਾ। ਤੇ ਵਾਹਿਗੁਰੂ ਸੁੱਖ ਦਾ ਟਾਈਮ ਹੀ ਲਿਆਵੇ। ਤੇ ਮੈਂ ਹੁਣ ਭਾਂਡੇ ਮਾਂਜ ਕੇ ਹਟੀ ਆਂਗੀ, ਮੈਂ ਤਾਂ ਗੋਹਾ ਸਿੱਟਣ ਜਾਂਦੀ ਸੀਗੀ ਤੇ ਹੁਣ ਮੀਂਹ ਆ ਗਿਆ, ਮੈਂ ਕਿਹਾ ਭਿੱਜੂਗੀ ਉਧਰ, ਨਹੀਂ ਤਾਂ ਹੁਣ ਮੱਝਾਂ ਨਵਾਉਣ ਦਾ ਤਾਂ ਇਹ ਦਿਨ ਹੈ ਨਹੀਂ। ਵਧੀਆ ਠੰਡ ਹੈਗੀ, ਮੀਂਹ ਪੈ ਗਿਆ ਸਵੇਰੇ, ਹਨੇਰੀ ਬਹੁਤ ਆਈ ਹਨਾ। ਮੱਝਾਂ ਨਵਾਉਣ ਦਾ ਦਿਨ ਤਾਂ ਹੈ ਨਹੀਂ ਗਾ ਅੱਜ। ਉਹਨਾਂ ਨੂੰ ਪਾਣੀ ਪਿਲਾ ਕੇ ਟੈਂਕੀ ਭਰ ਲਈ, ਪਾਣੀ ਪਿਲਾ ਕੇ ਮੱਝਾਂ ਨੂੰ ਤੇ ਆਹ ਕਰ ਦਾਂਗੇ, ਬਾਹਰਲੇ ਸਾਈਡ 'ਚ ਬੰਨ੍ਹ ਦਾਂਗੇ। ਨਵਾਉਂਦੇ ਨਹੀਂ ਹੈਗੇ, ਫਿਰ ਅਸੀਂ ਠੰਡ 'ਚ ਨਵਾ ਕੇ ਬਿਮਾਰ ਵੀ ਹੋਣਗੀਆਂ। ਤੇ ਮੱਝਾਂ ਨਵਾਉਂਦੇ ਨਹੀਂ ਤੇ ਆਪਾਂ ਬਸ ਗੋਹਾ ਕੂੜਾ ਸੁੱਟਦਾ ਨੇ। ਮਾੜੀਆਂ ਜਿਹੀਆਂ ਕਣੀਆਂ ਹੁਣ ਹਟਣ ਦੇ, ਮੈਂ ਸਾਈਡ 'ਚ ਜਾਂਦੀ ਨੇ, ਢੇਰੀਆਂ ਢੂਰੀਆਂ ਲਾਉਣੀਆਂ। ਖੜਿਆ ਤਾਂ ਕਾਹਨੂੰ ਜਾਂਦਾ ਮੀਂਹ 'ਚ ਹਨਾ, ਫਿਰ ਐਂ ਹੁੰਦਾ ਵੀ ਆ ਵੀ ਹੋ ਜੇ, ਆ ਵੀ ਹੋ ਜੇ ਕੰਮ, ਜਦੋਂ ਸੁੱਖ ਨਾਲ ਘਰੇ ਕੰਮ ਹੋਵੇ ਹਨਾ। ਅਹ ਸਾਨੂੰ ਅੱਜ ਗੁਰਦੁਆਰੇ ਜਾਂਦੇ ਨੇ ਵੀ ਠੰਡ ਲੱਗੀ ਮੋਟਰਸਾਈਕਲ ਤੇ,
ਸਾਨੂੰ ਰੋਜ਼ ਹੀ ਲੱਗਦਾ ਸੀ।
ਠੰਡ ਲੱਗੀ ਸੱਚੀ। ਕਿਉਂ ਇੱਕ ਬਾਲੀ ਹਨੇਰੀ ਵਾਲੀ ਸੀ, ਇੱਕ ਠੰਡੇ ਪਾਣੀ ਨਾਲ ਨਹਾ ਕੇ ਜਾਂਦੇ ਆ ਨਾ ਜਦੋਂ ਠੰਡ ਲੱਗ ਲਈ, ਮਿੱਟੀ ਮਿੱਟੀ ਠੰਡ ਸੀਗੀ ਅੱਜ।
ਸਾਨੂੰ ਰੋਜ਼ ਲੱਗ
ਦੇਖੋ ਹੁਣ ਕਿਸ ਤਰ੍ਹਾਂ ਅੱਜ ਦਿਨ ਰਹੂਗਾ ਹਨਾ, ਸੋਚ ਲੱਗੀ ਪਈ ਹੈਗੀ ਵੀ ਕਿਵੇਂ ਦਾ ਟਾਈਮ ਆਊਗਾ। ਹੁਣ ਫਸਲਾਂ ਪੱਕੀਆਂ ਪਈਆਂ ਤੀਆਂ, ਵਾਹਿਗੁਰੂ ਤਾਂ ਧੱਕਾ ਕਰਦਾ ਰੱਬ। ਅਰਦਾਸ ਕਰੀਏ ਆਪਾਂ ਤੰਦਰੁਸਤੀ ਦੀ ਹਨਾ, ਮੀਂਹ ਦੀ। ਹੁਣ ਉਧਰ ਤਾਂ ਜਿੱਧਰ ਪਹਿਲਾਂ ਪਾਣੀ ਤੇ ਕਹਿੰਦੇ ਦੁਬਾਰੇ ਆ ਗਿਆ। ਦੇਖੋ ਪਾਣੀ ਇੰਨਾ, ਪਤਾ ਨਹੀਂ ਰੱਬ ਨੇ ਕਹਿੰਦੇ ਪਾਣੀ ਮੁੱਕੂ, ਪਾਣੀ ਮੁੱਕੂ, ਪਾਣੀ ਤਾਂ ਲੋਕਾਂ ਨੂੰ ਮਾਰੀ ਜਾਂਦਾ, ਚਾਹੇ ਮੁੱਕੇ ਚਾਹੇ ਛੱਡੇ। ਤਕਰੀਬਨ ਮੈਨੂੰ ਲੱਗਦਾ ਅੱਜ ਭੈਣਾਂ ਨੂੰ ਸਾਰੀਆਂ ਨੂੰ ਹੀ ਬਹੁਤ ਕੰਮਾਂ ਲੇਟ ਹੋ ਗਿਆ ਹੋਣਾ। ਮੀਂਹ ਮੀਂਹ ਨਾ ਪੂਰੇ ਜ਼ੋਰ ਦਾ ਛੜਾਕਾ ਪੈ ਗਿਆ, ਹੁਣ ਐਂ ਲੱਗਦਾ ਪਿਆ ਨਹੀਂ ਹੈਗਾ। ਦੇਖੋ ਜੋ ਧੁੱਪ ਚੜ ਗਈ ਇੱਕਦਮ, ਤੇ ਨਾਲੇ ਥੱਲੋਂ ਮੈਂ ਪੋਚਾ ਲਾਤਾ ਵਿਹੜੇ ਦੇ ਵਿੱਚ, ਜਿਹੜਾ ਰੇਤਾ ਰਾਵਾ ਜਿਹਾ ਬੇੜ ਲਾਈਆਂ ਚੋਂ ਨਿਕਲਿਆ ਸੀ ਨਾ, ਉਹ ਸਾਰਾ। ਗਿਆਰਾਂ ਬਾਰਾਂ ਵੱਜ ਗਏ ਮੈਨੂੰ ਤਾਂ ਕੱਲੀ ਜਣੀ ਨੂੰ। ਉਹ ਚੁਪਹਿਰਾ ਸਾਹਿਬ ਤੇ ਵਗ ਗਿਆ ਸੁਖਮਨ ਤੇ ਬੀਬੀ। ਆਹ ਕਾਗਜ਼ਾਂ ਤੇ ਛਿੱਲ ਜੀ ਪੈ ਗਈ, ਬਸ ਇਹ ਸਾਂਭਣ ਦੀ ਘੋਲੀ ਹੋਈ ਪਈ ਅੱਜ। ਸਾਂਭਦੀ ਆ ਮਾੜੇ ਜਿਹੇ ਬਾਲ ਸੁਕਾ ਕੇ ਬਾਲਾਂ ਸਿਰ, ਫਿਰ ਇਹਨਾਂ ਨੂੰ ਸਾਂਭਦੀ ਆਂਗੀ। ਹੁਣ ਕੱਪੜੇ ਧੋ ਕੇ ਹਟੀਆਂ, ਸਾਰਾ ਕੰਮ ਕਰਕੇ ਘਿਓ ਬਣਾਉਣ ਲੱਗ ਗਈ। ਘਿਓ ਬਣਾਉਂਦੇ ਬਣਦੇ ਚ ਪੋਚੇ ਪੁੱਚੇ ਲੱਗ ਗਏ ਵਿਹੜੇ 'ਚ, ਬਾਹਲਾ ਗੰਦਾ ਹੋਇਆ ਪਿਆ ਸੀਗਾ ਵਿਹੜਾ। ਧੋਵਾਂਗੇ ਤਾਂ ਹੁਣ ਆਪਾਂ ਦੀਵਾਲੀ ਵੇਲੇ, ਕਿਉਂ ਸਵੇਰੇ ਜਿਹੜੀ ਹਨੇਰੀ ਆਈ ਉਹਨੇ ਬਾਹਲਾ ਗੰਦ ਪਾਤਾ। ਸਵੇਰੇ ਬਹੁਤ ਹਨੇਰੀ ਆਈ ਹੈ, ਕਮਰਿਆਂ 'ਚ ਪੋਚੇ, ਦਰਵਾਜ਼ੇ, ਸਾਫ ਸਫਾਈ ਸਾਰੀ ਹੋ ਗਈ ਆ। ਦੀਵਾਲੀ ਦੀਆਂ ਸਫਾਈਆਂ ਤਾਂ ਆਪਾਂ ਫੇਰ ਕਰਾਂਗੇ, ਤਾਂ ਹਨੇਰੀ ਦੀਆਂ ਤੀਆਂ ਹਜੇ। ਜਿਹੜੀਆਂ ਭੈਣਾਂ ਨੇ ਮਿਲਿਆ ਦੀਵਾਲੀ ਦੀ ਸਫਾਈ ਕਰ ਲਈ, ਉਹਨਾਂ ਨੂੰ ਤਾਂ ਦੁਬਾਰੇ ਧੋਣਾ ਧੋਣਾ ਪਊਗਾ, ਕਿਉਂਕਿ ਹਨੇਰੀ ਵਾਲੀ ਸੀ ਸਵੇਰੇ ਪੌਣੇ ਪੰਜ ਵਜੇ ਜਿਹੜੀ ਹਨੇਰੀ ਆਈ ਹੈ, ਬਹੁਤ ਜ਼ਿਆਦਾ ਹਨੇਰੀ ਸੀ ਉਹ।
ਐ ਲੱਗਦਾ ਬਾਹਲੀ ਦੁਪਹਿਰਾ ਆ ਗਿਆ ਕੰਮ ਨੂੰ। ਬਾਰਾਂ ਵੱਜ ਗਏ ਹੁਣ,
ਹੂੰ।
ਬਾਰਾਂ। ਲੇਟੀ ਧਰਨੀ ਆ ਮੈਂ ਅੱਗ ਮਚਾ ਕੇ ਦੋਨਾਂ ਟਾਈਮਾਂ ਦੀ। ਕੇਸੀ ਨਹਾ ਕੇ ਆਈ ਆਂਗੀ, ਕੱਪੜੇ ਪ੍ਰੈਸ ਵਾਲਿਆਂ ਦਾ ਢੇਰ ਲੱਗਿਆ ਪਿਆ, ਬਾਹਲੇ ਕੰਮ ਪਏ ਨੇ।
ਸਾਢੇ ਗਿਆਰਾਂ ਹੋਏ ਨੇ।
ਸਾਢੇ ਗਿਆਰਾਂ ਹੋ ਗਏ, ਬਸ ਲੇਟੀ ਲੂਟੀ ਧਰਦੀ ਨੂੰ ਬਾਰਾਂ ਵੱਜ ਜਾਣਗੇ। ਲੇਟੀ ਵੀ ਧਰੂੰਗੀ ਹਜੇ। ਵੇਖਦੇ ਹਾਂ, ਉਹ ਤੇ ਗੈਸ ਤੇ ਬਣਾ ਦੇਣੀ ਆ ਇੱਕ ਡੰਗ ਦੀ, ਇੱਕ ਡੰਗ ਦੀ ਹੱਥ ਨੇ ਬਣਾ ਦੂੰ ਗੈਸ ਤੇ। ਹੁਣ ਤਾਂ ਪਹਿਰਾ ਹੋਇਆ ਪਿਆ, ਅੱਗ ਜੀ ਮਚਾਉਂ ਕਿੱਥੇ ਮਚਾਉਂ। ਅੱਧੇ ਕੱਪੜੇ ਤੇ ਨਾ ਵਰਦੀ ਆਹ ਚੁੰਨੀ ਰਹੇਗੀ ਹਜੇ, ਮਤਲਬ ਜਰਾਬਾਂ ਵੀ ਰਹਿੰਦੀਆਂ ਹੋਣਗੀਆਂ ਹਨਾ। ਅੱਜ ਗੁਰਮਨ ਕਹਿੰਦੀ ਮੈਨੂੰ ਬੁਖਾਰ ਚੜਿਆ ਪਿਆ, ਉਹਨੂੰ ਦਵਾਈ ਦਵਾਈ ਆ ਹੁਣ। ਇਹ ਗਈ ਨੀ ਹੈਗੀ ਚੁਪਹਿਰਾ ਸਾਹਿਬ ਤੇ। ਅੱਗੇ ਛੁੱਟੀ ਵਾਲੇ ਦਿਨ ਪੋਚੇ ਪੁੱਚੇ ਲਾ ਲੈਣੇ ਨੇ, ਅੱਜ ਬਸ ਲਾਏ ਨੀ ਇਹਨਾਂ ਨੇ। ਇਹਨੂੰ ਤਾਪ ਚੜ ਗਿਆ, ਉਹ ਕੇਸੀ ਨਹਾ ਕੇ ਤਿਆਰ ਹੋ ਗਈ। ਚਲੋ ਜੇ ਆਪਾਂ ਕੱਪੜੇ ਸੁੱਕਣੇ ਪਾ ਦਈਏ, ਇਹ ਤਾਂ ਜ਼ੁਕਾਮ ਲੱਗਿਆ ਪਿਆ, ਸਿੱਕਾਂ ਬਾਹਲੀਆਂ ਮਾਰੀ ਜਾਂਦੇ ਆ ਗੁਰਮਨ ਤਾਂ। ਇਲਾਇਚੀ ਜੀ ਵਾਲੀ ਚਾਹ ਕਰਕੇ ਪੀ ਲੈ, ਫਿਰ ਹਟ ਜੂ ਉਹਦੇ ਨਾਲ। ਚਲੋ ਜੀ ਆਪਾਂ ਫਿਰ ਮਿਲਦੇ ਹਾਂ, ਕੱਪੜੇ ਪਾ ਦਈਏ ਸੁੱਕਣੇ। ਪਾਣੀ ਆ ਟੋਏ ਚ
ਕਾਗਜ਼ ਜੇ ਥੋੜਾ ਜਿਹਾ
ਹੈਂ? ਮੈਂ ਤਾਂ ਹੀ ਨੀ ਡਰਦੀ ਨੇ ਬੈੱਡ ਬੁੱਡ ਜਿਹਾ ਲਾਇਆ, ਮੈਂ ਕਿਹਾ ਇਹ ਤਾਂ ਔਖਾ ਹੀ ਆ ਕੰਮ। ਅੱਜ ਸਰਦਾਰ ਜੀ ਪਾਸੇ ਗਏ ਹੋਏ ਸੀਗੇ ਤੇ ਚਾਰ ਪਾਇਆ ਨੀ ਗਿਆ। ਸਵੇਰੇ ਮੀਂਹ ਪੈਂਦਾ ਸੀ, ਮੀਂਹ ਸਾਡੇ ਕਾਫੀ ਸੜਾਕਾ ਜਿਹਾ ਪੈ ਗਿਆ ਤੇ ਉਹ ਨਾ ਮੈਂ ਹੁਣ ਟੋਕਰਾ ਕੇ ਸੰਨੀ ਰੱਖ ਹੈ ਤਾਂ ਫੜਾਂ ਕਾਫੀ।
ਆ ਫੜੇ ਹੀ ਮਾੜਾ ਜਿਹਾ ਕਾਗਜ਼।
ਉਹ ਦੋ ਕੁ ਟੋਕਰੇ ਮੈਂ ਸੰਨੀ ਦੇ ਕਰਕੇ ਰੋਗ ਰੋਗ ਸਾਰੀਆਂ ਨੂੰ ਪਾ ਕੇ ਬੰਨੀਆਂ ਨੇ। ਗੁਰਮਨ ਉਹ ਟੂਟੀ ਬੰਦ ਕਰਕੇ ਹੀ ਬਾਲਟੀ ਭਰ ਗਈ।
ਬਸ ਬਸ ਬਸ, ਚੱਲ।
ਆ ਚਕਾਂ ਫੜਾਉਣਾ ਪੀਲਾ ਕਾਗਜ਼
ਠੀਕ ਆ, ਬਸ ਲੋੜ ਨਹੀਂ।
ਨਿੰਮ ਵਾਲੀ ਰੇਤਾ ਵਾਲੀ। ਐ ਲੱਗਦਾ ਪਰ ਨਾ ਉਹ ਆਪਣਾ ਟੋਆ ਉੱਚਾ ਵੀ ਘੱਟ ਆ ਤਾਂ ਹੁਣ ਹਨਾ ਚਾਰ ਵਾਲਾ
ਹੋਰ ਉੱਚਾ ਤਾਂ ਘੱਟ ਹੈਗਾ ਹੀ ਹੈ,
ਪਰ ਤਾਂ ਜਦੋਂ ਦੀ ਹੋ ਉੱਥੋਂ ਤੱਕ ਤੀ ਹੋ ਰਜੇ ਤੱਕ
ਉੱਚਾ ਤਾਂ ਘੱਟ ਹੈਗਾ ਹੀ ਹੈਗਾ।
ਐ ਕੀ ਘੱਟ ਆ ਚਾਰ। ਪਸ਼ੂ ਵੱਧ ਗਏ ਸੁੱਖ ਨਾਲ, ਚਾਰ ਘੱਟ ਆ ਪਰ ਨਾਲ। ਚਲੋ ਹਾਂ, ਮੈਂ ਪਿਆਉਣੀ ਆ ਜੀ ਕੱਟੀਆਂ ਨੂੰ ਪਾਣੀ। ਇੱਧਰ ਦੀ ਆਵਾਂ ਮੈਂ ਤਾਂ ਕੱਪੜੇ ਨਾ ਪਾੜਦਾ ਕੰਡਿਆਂ ਵਾਲੀ ਤਾਰ। ਹਾਂ ਤਾਂ ਕੱਟੀਆਂ ਨੂੰ ਪਾ ਦਿਓ ਬੇਹਾ ਜਾ। ਉਹ ਝੋਟੀ ਨੂੰ ਨਾ ਵੱਧ ਪਾਇਓ ਕੱਖ ਜੇ। ਹੁਣ ਹੁਣ ਤਾਂ ਉਹਨੇ ਖਾ ਲਏ ਹੋਣਗੇ ਬੇਹੇ ਜੇ। ਇੱਥੇ ਖੜੀ ਰਹੂ ਜਿੱਥੇ ਖੜੀ ਆ। ਝੋਟੀਆਂ ਕੰਨੀ ਕਰ ਦਿਓ ਤੜਕੇ ਕੱਖ ਤੇ ਮੈਂ ਕਰ ਦੂੰਗੀ। ਝੋਟੀਆਂ ਕੰਨੀ ਕਰ ਦੇ ਅੰਦਰਲੇ ਪਾਸੇ, ਕੱਟੀਆਂ ਕੰਨੀ। ਓਹੋ, ਜੋ ਵੀ ਕਰਨਾ ਪੈਂਦਾ ਨਾ, ਦਿਮਾਗ ਤੋਂ ਕੰਮ ਕਰਨਾ ਪੈਂਦਾ, ਦਿਮਾਗ ਤੋਂ ਕੰਮ ਲਾ ਕੇ ਕਰਨਾ ਪੈਂਦਾ। ਐਨੀ ਸਵੇਰ ਵੇਲੇ ਨਾ ਕਟਰੂ ਬਸਰੂ ਖੋਲ ਬੰਨ ਨਹੀਂ ਹੁੰਦੇ। ਸੁੱਖ ਨਾਲ ਹੁਣ ਸਾਰੇ ਪਸ਼ੂ ਸੇਵਾ ਵਾਲੇ ਨੇਗੇ, ਬਹੁਤ ਦਾਣਾ ਲੱਗ ਜਾਂਦਾ। ਅਹ ਲੇਟੀ ਧਰੀ ਹੋਈ ਉਧਰ ਗੁਰਮਣ, ਲੇਟੀ ਧਰੀ ਹੋਈ ਆ। ਪਹਿਲਾਂ ਲੇਟੀ ਦੇਖ ਕੇ ਆਉਣੀ, ਥੱਲੇ ਨਾ ਲੱਗ ਜੇ। ਚੱਪਲਾਂ ਲੈ ਕੇ ਆਈ ਨੂੰ। ਬਾਲੀ ਤੋਂ ਖਾਂਦੀ ਨਹੀਂ ਲੇਟੀ, ਇੰਨੇ ਕੁ ਖਾਤਰ ਮੈਂ ਕਿਹਾ ਕਿੱਥੇ ਅੱਗ ਮਚਾਊਂ, ਥੱਲੇ ਲੱਗਦੀ ਆ। ਆਪਾਂ ਨੇ ਸਬਜ਼ੀ ਬਣਾ ਲਈ ਹੈ, ਪੇਠਾ। ਚਲੋ ਜੀ, ਮੈਂ ਪਿਆਉਣੀ ਆ ਪਾਣੀ, ਗੁਰਮਨ ਨੂੰ ਖੜਾਉਣੀ ਆ ਮੈਂ ਲੇਟੀ ਕੋਲੇ, ਕਿਉਂਕਿ ਹੁਣ ਲੇਟੀ ਥੱਲੇ ਲੱਗਦੀ ਹੈ। ਕੜਛੀ ਫੇਰ ਕੇ ਦੋ ਕੁ ਮਿੰਟਾਂ 'ਚ ਇਹ ਲਾ ਦੂਗੀ। ਜੇ ਹੁਣ ਪਰਾਂ ਕੰਮ ਕਰਾਂਗੇ ਹਨਾ, ਫੇਰ ਥੱਲੇ ਲੱਗੂਗੀ। ਫੇਰ ਮਿਲਦਾ ਤੁਹਾਨੂੰ।
ਲੋ ਜੀ, ਟਾਈਮ ਹੈਗਾ ਛੇ ਵੱਜ ਚੁੱਕੇ ਨੇਗੇ। ਆਪਾਂ ਨੇ ਧਾਰਾਂ ਕੱਢ ਲਈਆਂ ਨੇ। ਬਾਬਾ ਜੀ ਰਹਿਰਾਸ ਦਾ ਪਾਠ ਕਰੀ ਜਾਂਦੇ ਨੇ। ਕਦੇ ਕਦੇ ਆਪਾਂ ਇੰਨੇ ਲੇਟ ਹੋ ਜਾਣੇ ਆ। ਬੱਦਲਵਾਈ ਬਣੀ ਹੋਈ ਆ ਇਸ ਤਰ੍ਹਾਂ, ਦੀਂਦੇ ਹੀ ਹੋਊ ਤੁਹਾਨੂੰ ਰੱਬ ਵੀਡੀਓ 'ਚ। ਹੁਣ ਤਾਂ ਸੁੱਖ ਸਾਂਦ ਰੱਖੇ ਤਾਂ ਚੰਗੀ ਗੱਲ ਹੈ ਰੱਬ ਦੀ। ਬਹੁਤ ਹੀ ਮਾੜਾ ਮੀਂਹ ਹੋਣਾ, ਦੋ ਡੂਢ ਮਹੀਨਾ ਮੀਂਹ ਨਾ ਪਵੇ, ਡੂਢ ਮਹੀਨਾ, ਕਿਉਂਕਿ ਕਿਸਾਨ ਵੀਰ ਪਹਿਲਾਂ ਵੱਢਣਗੇ ਫਿਰ ਬੀਜਣਗੇ ਤੇ ਬਹੁਤ ਹੀ ਸੁੱਖ ਭਕੇ ਦੀ ਲੋੜ ਆਏਗੀ ਹੁਣ ਸਭ ਨੂੰ ਹੀ। ਮਿਹਰ ਭਰਿਆ ਸਭ ਤੇ ਵਾਹਿਗੁਰੂ ਹੱਥ ਰੱਖੇ। ਤੇ ਫਿਕਰ ਜਿਹਾ ਲੱਗਿਆ ਪਿਆ ਜਿਹਨੂੰ ਰੱਬ ਬੱਦਲ ਕੱਢ ਲੈਂਦਾ, ਡੂੰਘਾ ਡੂੰਘਾ ਗੱਜਦਾ ਵੀ ਹੈ। ਅੱਜ ਪੰਜ ਤਰੀਕ ਹੈਗੀ ਆਪਣੇ। ਦੱਸੋ ਤੁਸੀਂ ਵਿਊ ਹਨਾ, ਆਪਦੇ ਮੌਸਮ ਦੱਸਿਓ ਤੁਹਾਡੇ ਕਿਸ ਤਰ੍ਹਾਂ ਦਾ ਹੈਗਾ। ਤੇ ਸਾਡੇ ਤਾਂ ਭਾਈ ਬਹੁਤ ਹੀ ਅੱਜ ਠੰਡਾ ਦਿਨ ਸੀਗਾ, ਦਿਨੇ ਪੱਖੇ ਵੀ ਬੰਦ ਸੀਗੇ ਤੇ ਬਹੁਤ ਵਧੀਆ ਕੰਮ ਨਿਬੜਿਆ ਅੱਜ, ਬਹੁਤ ਕੰਮ ਹੋ ਗਿਆ ਗਾ। ਤੇ ਬਸ ਹੁਣ ਕੱਲ੍ਹ ਨੂੰ ਲੱਗੂਗਾ ਸੁਖਮਨ ਹੋਰਾਂ ਸਕੂਲ, ਪਰਸੋਂ ਨੂੰ ਆਪਾਂ ਛੁੱਟੀ ਹੈਗੀ, ਥੋੜ੍ਹੀਆਂ ਬਹੁਤੀਆਂ ਸਫਾਈਆਂ ਕਰ ਲਾਂਗੇ ਹਨਾ। ਤੇ ਸਾਨੂੰ ਲਾਲਚ ਹੋ ਜਾਂਦਾ ਇਹ ਸਮਾਨ ਕੱਢ ਨਾਲ, ਬਹੁਤ ਹੀ ਸਾਡੇ ਨਾਲੋਂ ਵੀ ਜ਼ਿਆਦਾ ਕੰਮ ਕਰ ਲੈਂਦੀਆਂ ਨੇਗੀਆਂ। ਕਿਉਂ ਆਪ ਨੂੰ ਤਾਂ ਇਹ ਸਟੂਲ ਸਟਾਲ ਲਾ ਕੇ ਲਾਉਣਾ ਪੈਂਦਾ, ਤਾਂ ਤੋਂ ਸਮਾਨ ਇਹ ਲਾ ਲੈਂਦੀਆਂ ਨੇ ਟੂਸੀ ਜੀ ਮਾਰ ਕੇ ਹੈ ਨਾ। ਤੇ ਗੋਡਾ ਦੁਖਦਾ ਕਰਕੇ ਹਜੇ ਸਮਾਰ ਕੇ ਉਹ ਨਹੀਂ ਹੈਗਾ ਠੀਕ। ਊਂ ਤਾਂ ਦਵਾਈ ਨਾਲ ਬਹੁਤ ਫਰਕ ਪੈ ਗਿਆ ਮੈਨੂੰ, ਉਹ ਜਿਹੜੇ ਤੇਲ ਜਿਹਾ ਬਣਾਇਆ ਸੀ ਉਹਦੇ ਨਾਲ ਦਰਦ ਘੱਟ ਹੁੰਦਾ ਉਹਦੇ ਨਾਲ। ਤੇ ਬਾਕੀ ਗੱਲ ਹੈਗੀ ਹੈਗੀ ਹੁਣ ਜੀ ਆਪਣੀ ਕੰਮ ਦੀ। ਕੱਖ ਤਾਂ ਬਹੁਤ ਨੇ ਹਨਾ,
ਉਹ ਪਾ ਤੱਕ ਦੋਨੇ ਟਾਈਮਾਂ ਦੇ ਪਾਏ ਨੇ ਮੈਂ।
ਦੋਨੇ ਟਾਈਮਾਂ ਦੇ ਪਾਤੇ ਕੱਖ ਮੈਂ ਖੋਲੀਆਂ ਭਰੀਆਂ ਪਈਆਂ ਨੇ।
ਹੋਰ ਪੰਜ ਕੁ ਪਈਆਂ ਨੇ।
ਤੇ ਕੱਖ ਤਾਂ ਬਹੁਤ ਪਏ ਨੇ। ਸਰਦਾਰ ਜੀ ਪਾਉਣ ਜਾਂਦੇ ਨੇ ਜੀ ਦੁੱਧ ਡੈਰੀ ਦੇ ਵਿੱਚ, ਦੁੱਧ ਪਾ ਕੇ ਫੇਰ ਆ ਕੇ ਰੋਟੀ ਰੂਟੀ ਖਾਣਗੇ। ਇੰਨੇ ਮੈਂ ਉਹਨਾਂ ਦੇ ਆਉਂਦਿਆਂ ਨੂੰ ਨਹਾ ਨੂਹ ਲਊਂਗੀ, ਕਿਉਂਕਿ ਫਿਰ ਇਹ ਉੱਥੇ ਗੱਲਾਂ ਗੁੱਲਾਂ ਮਾਰਨ ਲੱਗ ਜਾਂਦੇ ਨੇ। ਇਹਨਾਂ ਦੇ ਆਉਂਦਿਆਂ ਨੂੰ ਜੋਤ ਧੂਪ ਕਰ ਦੂੰਗੀ, ਨਹਾ ਲੂੰਗੀ, ਪਹਿਲਾਂ ਨਹਾ ਕੇ ਆਉਂਗੀ, ਬਾਅਦ ਚ ਜੋਤ ਧੂਪ ਕਰੂੰਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਮੈਂ ਹੋਰ ਕੀ ਕਹਿਣਾ ਚਾਹੁੰਦੀ ਸੀ, ਭੈਣਾਂ ਦੇ ਕਮੈਂਟਾਂ, ਇੱਕ ਭੈਣ ਨੇ ਕਮੈਂਟ ਕੀਤਾ ਸੀ ਸੱਚ, ਕਹਿੰਦੇ ਤੁਸੀਂ ਸਾਰੇ ਭੈਣ ਭਾਈ ਹਨਾ ਕਿੰਨਾ ਖੁਸ਼ ਰਹਿੰਦੇ ਹੋਗੇ। ਤੇ ਅਸੀਂ ਖੁਸ਼ੀ ਆਪਦੀ ਵੀ, ਹਰ ਇੱਕ ਦੀ ਵੀ ਖੁਸ਼ੀ ਬਹੁਤ ਮਨਾਉਂਦੇ ਆਂਗੇ। ਤੇ ਸਾਨੂੰ ਐ ਨਹੀਂ ਹੈਗਾ ਵੀ ਇਹ ਬੇਗਾਨਾ ਜਾਂ ਆਪਦਾ, ਅਸੀਂ ਹਰ ਇੱਕ ਨੂੰ ਆਪਦਾ ਬਣਾ ਲੈਣੇ ਆਂਗੇ ਚਾਰੇ ਭੈਣ ਭਰਾ। ਤੇ ਕੋਈ ਆਲਾ ਬਣੇ ਹਨਾ, ਕੋਈ ਨਾ ਬਣੇ, ਤੇ ਹਰ ਇੱਕ ਨੂੰ ਅਸੀਂ ਆਪਦਾ ਬਣਾ ਲੈਣੇ ਹੈਗੇ। ਆਪਦਾ ਬਣਾ ਕੇ ਜ਼ਿੰਮੇਵਾਰੀ ਪੂਰੀ ਨਿਭਾਉਣੇ ਆ। ਅੱਗੇ ਕੋਈ ਸਮਝੇ ਜਾਂ ਨਾ ਸਮਝੇ ਹਨਾ, ਉਹ ਹਾਲੇ ਦਾ ਦਿਲ ਮੰਨ ਜਾਣੇ।
ਤੇ ਬਾਕੀ ਹੁਣ ਆਪਾਂ ਨਹਾ ਕੇ ਜੋਤ ਧੂਪ ਕਰ ਦਿਆਂਗੇ ਤੇ ਬਾਬਾ ਜੀ ਰਹਿਰਾਸ ਦਾ ਪਾਠ ਕਰੀ ਜਾਂਦੇ ਨੇ। ਅੱਜ ਬਹੁਤ ਸੋਹਣਾ ਦਿਨ ਚੜਿਆ ਸੀਗਾ ਜੀ, ਹਨਾ, ਤੇ ਕਿਉਂਕਿ ਦਿਨ ਐਤਵਾਰ ਸੀ ਅੱਜ, ਬਹੁਤ ਵਧੀਆ ਕੰਮ ਹੋ ਗਿਆ। ਬੱਚੇ ਕੇਸੀ ਨਹਾ ਲਏ, ਚੁਪਹਿਰਾ ਸਾਹਿਬ ਕਰੇ ਆਏ। ਗੁਰਮਨ ਦਾ ਰਹਿ ਗਿਆ ਕਿਉਂਕਿ ਗੁਰਮਨ ਨੂੰ ਬੁਖਾਰ ਹੋ ਗਿਆ। ਆਹ ਮੌਸਮ ਜਿਹਾ ਬਦਲਨੇ ਕਰਕੇ ਨਾ ਹੁਣ ਹਰ ਇੱਕ ਨੂੰ ਹੋਊ, ਜੇ ਇੱਕ ਨੂੰ ਘਰ 'ਚ ਹੋ ਜਾਂਦਾ ਖੰਘ ਜ਼ੁਕਾਮ, ਫਿਰ ਸਾਰੇ ਪਰਿਵਾਰ ਨੂੰ ਗੇੜਾ ਦਿੰਦਾ ਗਾ। ਤੇ ਦੇਖਦੀ ਹਾਂ ਉਹਨੂੰ ਮੈਂ ਸੇਵੀਆਂ ਕਰਕੇ ਦਿੰਦੀ ਹਾਂ ਹੁਣ ਵੀ ਤੂੰ ਸੇਵੀਆਂ ਖਾ ਲੈ, ਹਨਾ। ਤੇ ਸੇਵੀਆਂ ਨਾਲ ਬਹੁਤ ਛੇਤੀ ਹਟਦਾ ਜ਼ੁਕਾਮ, ਜਿੰਨਾ ਛੇਤੀ ਬੇਸਣ ਦੀ ਲਾਪਸੀ ਹੋਵੇ ਤੇ ਦੇਸੀ ਘਿਓ ਦੀ, ਹਨਾ, ਤੇ ਜਾਂ ਆਪਣਾ ਸੇਵੀਆਂ ਹੋਣ, ਤੇ ਸੇਵੀਆਂ ਦੁੱਧ ਵਾਲੀਆਂ ਨਹੀਂ ਕੰਮ ਕਰਦੀਆਂ, ਤੇ ਪਾਣੀ ਜਿਹੀ ਵਾਲੀਆਂ, ਤਰੀ ਜਿਹੀ ਵਾਲੀਆਂ, ਹਨਾ, ਘਿਓ ਪਾ ਕੇ ਪੈਣ ਲੱਗੇ ਬਸ ਫਿਰ ਮੂੰਹ ਸਿਰ ਲਪੇਟ ਕੇ ਪੈ ਜੇ, ਫਿਰ ਉਹ ਨਾਲ ਠੀਕ ਹੋ ਜਾਂਦਾ ਗਾ। ਦੁੱਧ ਵਾਲੀਆਂ ਨਹੀਂ ਜ਼ੁਕਾਮ ਨੂੰ ਕੰਮ ਕਰਦੀਆਂ। ਦੇਖਦੀ ਹਾਂ ਉਹਨੂੰ ਮੈਂ ਪੁੱਛ ਕੇ ਦੱਸਦੀ ਹਾਂ। ਅੱਜ ਐਤਕੀ ਅਸੀਂ ਲੈਤੀਆਂ ਨੀ ਸੇਵੀਆਂ, ਸਾਡੇ ਪਰ ਵਾਲੀਆਂ ਪਈਆਂ ਨੇ, ਉਹ ਬਸ ਅਸੀਂ ਹੁਣ ਮੱਝਾਂ ਨੂੰ ਪਾ ਲਾਂਗੇ, ਕਿਉਂਕਿ ਸਰਦਾਰ ਜੀ ਖਾਂਦੇ ਨਹੀਂ ਹੈਗੇ। ਕਿੱਲੋ ਦੋ ਕਿੱਲੋ ਲੈਣੀ ਹੋਣਗੇ ਲੈ ਲਾਂਗੇ, ਜਾਂ ਕਿੱਲੋ ਜਾਂ ਦੋ ਕਿੱਲੋ, ਕਿਤੇ ਜ਼ੁਕਾਮ ਜ਼ੁਖੂਮ ਤੋਂ ਬਣ ਜਾਣਗੀਆਂ, ਹਨਾ। ਪਰ ਸਾਡੇ ਕੋਈ ਖਾਂਦਾ ਨਹੀਂ ਹੈਗਾ। ਜੋ ਸਰਦਾਰ ਜੀ ਨਹੀਂ ਖਾਂਦੇ, ਅਸੀਂ ਤਾਂ ਖਾ ਲੈਣੇ ਸਾਰਾ ਪਰਿਵਾਰ। ਸਰਦਾਰ ਜੀ ਨਹੀਂ ਖਾਂਦੇ ਤਾਂ ਫਿਰ ਅਸੀਂ ਸਾਨੂੰ ਇਹੋ ਨਾ ਵੀ ਸਾਰੇ ਪਰਿਵਾਰ ਨੇ ਖਾ ਲਈ, ਜਿਹੜਾ ਕਮਾ ਕੇ ਲਿਆਉਂਦਾ ਉਹ ਤਾਂ ਰਹਿ ਜਾਂਦਾ, ਹਨਾ। ਤੇ ਤਾਂ ਕਰਕੇ ਅਸੀਂ ਖੀਰ ਵੱਧ ਖਾਂਦੇ ਆਂਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।